ਦੇਖੋ, ਜਿਹੜੇ ਜੁਲਾਈ ਦੇ ਮਹੀਨੇ 'ਚ ਅਸੀਂ ਸੈਂਪਲ ਭੇਜੇ ਸੀਗੇ, ਉਹ ਤਕਰੀਬਨ ਠੀਕ ਆਏ ਆ। ਉਸ ਤੋਂ ਪਹਿਲਾਂ ਵਾਲੇ ਕਾਫੀ ਫੇਲ ਆਏ ਸੀਗੇ, ਪੀਣ ਅਯੋਗ ਪਾਇਆ ਗਿਆ ਸੀ ਪਾਣੀ ਸ਼੍ਰੀ MUKTSAR ਸਾਹਿਬ ਜ਼ਿਲ੍ਹੇ ਦਾ ਕਾਫੀ ਜਗ੍ਹਾ ਤੇ। ਇਹਦੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਹੈ ਜਿਹੜਾ ਉਹ ਸਾਫ਼ ਸੁਥਰਾ ਪੀਤਾ ਜਾਏ। ਇਹਦੇ 'ਚ ਕੁਝ ਪ੍ਰੋਸੈਸਿਸ ਵਾਟਰ ਵਰਕਸ 'ਚ ਹੁੰਦੇ ਆ, ਜਿਹੜੇ ਕਿ ਅਗਰ ਅੱਛੀ ਤਰ੍ਹਾਂ ਉਹ ਫੋਲੋ ਕੀਤੇ ਜਾਣ ਤਾਂ ਪਾਣੀ ਪੀਣ ਯੋਗ ਹੋ ਸਕਦਾ ਹੈ। ਉਹਦੇ 'ਚ ਇਹਨਾਂ ਕੋਲ ਸੈਂਡ, ਗ੍ਰੈਵਲ ਫਿਲਟਰਸ ਹੁੰਦੇ ਆ। ਪਹਿਲਾਂ ਪਾਣੀ ਉਹਨਾਂ ਤੋਂ ਲੰਘਾ ਕੇ ਸ਼ੁੱਧ ਕੀਤਾ ਜਾਂਦਾ, ਫਿਰ ਜਦ ਓਵਰਹੈਡ ਟੈਂਕ 'ਚ ਪੰਪ ਕੀਤਾ ਜਾਂਦਾ ਤਾਂ ਉਹਦੇ ਨਾਲ ਕਲੋਰੀਨ ਦੇ ਸਿਲੰਡਰਸ ਅਟੈਚ ਹੋ ਜਾਂਦੇ ਆ, ਤਾਂ ਉਹ ਕਲੋਰੀਨੇਸ਼ਨ ਪਾਣੀ ਦੀ ਹੋ ਜਾਂਦੀ ਹੈ, ਤਾਂ ਜਿਹੜੇ ਨੁਕਸਾਨਦੇਹ ਬੈਕਟੀਰੀਆ ਜਾਂ ਵਾਇਰਸਿਸ ਹੈ ਉਹ ਖਤਮ ਹੋ ਜਾਂਦੇ ਆ। ਤਾਂ ਇਹ ਅਗਰ ਪ੍ਰੋਸੈਸ ਪੂਰੇ ਫੋਲੋ ਹੋ ਜਾਂਦਾ ਤਾਂ ਪਾਣੀ ਪੀਣ ਯੋਗ ਹੋ ਜਾਂਦਾ। ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਕਈ ਮੁਲਕ ਹੈ ਜਿਹੜੇ ਉਹ ਕਲੇਮ ਕਰਦੇ ਆ ਕਿ ਸਾਡਾ ਟੂਟੀਆਂ 'ਚੋਂ ਜਿਹੜਾ ਪਾਣੀ ਵਗਦਾ ਉਹ ਪੀਣ ਯੋਗ ਹੈ, ਪਰ ਮੈਂ ਨਹੀਂ ਸਮਝਦਾ ਕਿ ਸਾਡੇ ਮੁਲਕ 'ਚ ਕੋਈ ਵੀ ਸੂਬਾ ਜਾਂ ਸੂਬਾ ਸਰਕਾਰ ਇਹ ਕਲੇਮ ਕਰ ਸਕਦੀ ਹੈ ਕਿ ਜਿਹੜਾ ਟੂਟੀਆਂ 'ਚੋਂ, ਮਿਊਨਿਸਪਲ ਟੈਪਸ 'ਚੋਂ ਪਾਣੀ ਆ ਰਿਹਾ ਉਹ ਪੀਣ ਯੋਗ ਹੈਗਾ।
ਸ਼੍ਰੀ MUKTSAR ਸਾਹਿਬ ਸਿਹਤ ਵਿਭਾਗ ਵੱਲੋਂ 1 ਜਨਵਰੀ ਤੋਂ 30 ਜੂਨ ਤੱਕ ਪੀਣ ਵਾਲੇ ਪਾਣੀ ਦੇ ਲਏ ਗਏ ਵੱਖ-ਵੱਖ ਸੈਂਪਲਾਂ ਵਿੱਚੋਂ 73% ਪੀਣ ਵਾਲੇ ਪਾਣੀ ਦੇ ਸੈਂਪਲ ਪੀਣ ਅਯੋਗ ਪਾਏ ਗਏ ਨੇ। ਜੇਕਰ ਸਿੱਧੇ ਸ਼ਬਦਾਂ ਵਿੱਚ ਆਖੀਏ ਤਾਂ ਇਹ ਸੈਂਪਲ ਫੇਲ ਹੋ ਗਏ ਨੇ। ਦਰਅਸਲ ਸਿਹਤ ਵਿਭਾਗ ਦੀ ਟੀਮ ਸਮੇਂ-ਸਮੇਂ ਤੇ ਵੱਖ-ਵੱਖ ਜਨਤਕ ਥਾਵਾਂ ਤੋਂ, ਸਕੂਲਾਂ, ਹੋਟਲਾਂ, ਢਾਬਿਆਂ ਤੋਂ ਪੀਣ ਵਾਲੇ ਪਾਣੀ ਦੇ ਸੈਂਪਲ ਭਰਦੀ ਰਹਿੰਦੀ ਹੈ। ਉਕਤ 6 ਮਹੀਨਿਆਂ ਵਿੱਚ 45 ਪੀਣ ਵਾਲੇ ਪਾਣੀ ਦੇ ਸੈਂਪਲ ਟੀਮ ਵੱਲੋਂ ਭਰੇ ਗਏ, ਜਿਨ੍ਹਾਂ ਵਿੱਚੋਂ 33 ਸੈਂਪਲ ਫੇਲ ਪਾਏ ਗਏ ਨੇ। ਫੇਲ ਪਾਏ ਗਏ ਸੈਂਪਲਾਂ ਵਿੱਚ ਜਲ ਘਰ, ਨਹਿਰਾਂ ਦੇ ਨਾਲ ਲੱਗਦੇ ਨਲਕਿਆਂ, ਸਕੂਲਾਂ ਅਤੇ ਕੁਝ ਨਿੱਜੀ ਸਥਾਨਾਂ ਤੇ ਸੈਂਪਲ ਵੀ ਨੇ। ਸ਼੍ਰੀ MUKTSAR ਸਾਹਿਬ ਜਲ ਘਰ, ਸਕੂਲਾਂ ਆਦਿ ਦੇ ਜੋ ਸੈਂਪਲ ਪਹਿਲਾਂ ਫੇਲ ਆਇਆ, ਉਸ ਨੂੰ ਹਦਾਇਤਾਂ ਦੇ ਕੇ ਜੁਲਾਈ ਤੋਂ ਬਾਅਦ ਲਏ ਗਏ ਸੈਂਪਲਾਂ ਵਿੱਚ ਇਹ ਸੈਂਪਲ ਪਾਸ ਹੋ ਗਏ ਨੇ। ਸਿਹਤ ਵਿਭਾਗ ਦੇ ਅਧਿਕਾਰੀਆਂ ਅਨੁਸਾਰ ਇਨ੍ਹਾਂ ਥਾਵਾਂ ਤੇ ਕਈ ਵਾਰ ਕਲੋਰੋਨਾਈਡਸ ਠੀਕ ਢੰਗ ਨਾਲ ਅਤੇ ਪਾਣੀ ਫਿਲਟਰ ਠੀਕ ਢੰਗ ਨਾਲ ਨਾ ਹੋਣ ਕਾਰਨ ਵੀ ਸੈਂਪਲ ਫੇਲ ਹੋ ਜਾਂਦੇ ਨੇ। ਉਹਨਾਂ ਕਿਹਾ ਕਿ ਨਹਿਰਾਂ ਕਿਨਾਰੇ ਲੱਗੇ ਨਲਕਿਆਂ ਅਤੇ ਜ਼ਮੀਨੀ ਪਾਣੀ ਦੇ ਸੈਂਪਲ ਅਕਸਰ ਪੀਣ ਦੇ ਯੋਗ ਨਹੀਂ ਹੁੰਦੇ, ਇਸ ਲਈ ਸਾਨੂੰ ਹਰ ਜਗ੍ਹਾ ਤੇ ਲੱਗੀ ਟੂਟੀ ਜਾਂ ਨਲਕੇ ਤੋਂ ਪਾਣੀ ਨਹੀਂ ਪੀਣਾ ਚਾਹੀਦਾ।
ਕੀ ਹੈਗਾ ਰਿਜ਼ਲਟ ਔਰ ਸੈਂਪਲਿੰਗ ਜਿਹੜੀ ਹੈਗੀ ਆਈ ਹੈਗੀ ਹੈ, ਕਿੰਨੇ ਸੈਂਪਲ ਫੇਲ ਹੋਏ ਆ ਔਰ ਕੀ ਕਹੋਗੇ ਲੋਕਾਂ ਨੂੰ?
ਦੇਖੋ, ਜਿਹੜੇ ਜੁਲਾਈ ਦੇ ਮਹੀਨੇ 'ਚ ਅਸੀਂ ਸੈਂਪਲ ਭੇਜੇ ਸੀਗੇ ਉਹ ਤਕਰੀਬਨ ਠੀਕ ਆਏ ਆ। ਉਸ ਤੋਂ ਪਹਿਲਾਂ ਵਾਲੇ ਕਾਫੀ ਫੇਲ ਆਏ ਸੀਗੇ, ਪੀਣ ਅਯੋਗ ਪਾਇਆ ਗਿਆ ਸੀ ਪਾਣੀ ਸ਼੍ਰੀ MUKTSAR ਸਾਹਿਬ ਜ਼ਿਲ੍ਹੇ ਦਾ ਕਾਫੀ ਜਗ੍ਹਾ ਤੇ।
ਜਿਹੜਾ ਮਾੜਾ ਪਾਣੀ ਹੈ, ਉਹਦੇ ਨਾਲ ਆਪਾਂ ਨੂੰ ਟਾਈਫਾਇਡ, ਹੈਪੇਟਾਈਟਸ ਏ, ਇਸ ਤਰ੍ਹਾਂ ਦੀ ਬਿਮਾਰੀਆਂ, ਡਾਇਰੀਆ, ਡਾਇਸੈਂਟਰੀ, ਇਹਨਾਂ ਰੋਗਾਂ ਤੋਂ ਆਪਾਂ ਗ੍ਰਸਿਤ ਹੋ ਸਕਦੇ ਹਾਂ। ਅਤੇ ਇਹਦੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਹੈ ਜਿਹੜਾ ਉਹ ਸਾਫ਼ ਸੁਥਰਾ ਪੀਤਾ ਜਾਏ। ਇਹਦੇ 'ਚ ਕੁਝ ਪ੍ਰੋਸੈਸਿਸ ਵਾਟਰ ਵਰਕਸ 'ਚ ਹੁੰਦੇ ਆ, ਜਿਹੜੇ ਕਿ ਅਗਰ ਅੱਛੀ ਤਰ੍ਹਾਂ ਉਹ ਫੋਲੋ ਕੀਤੇ ਜਾਣ ਤਾਂ ਪਾਣੀ ਪੀਣ ਯੋਗ ਹੋ ਸਕਦਾ। ਉਹਦੇ 'ਚ ਇਹਨਾਂ ਕੋਲ ਸੈਂਡ, ਗ੍ਰੈਵਲ ਫਿਲਟਰਸ ਹੁੰਦੇ ਆ। ਪਹਿਲਾਂ ਪਾਣੀ ਉਹਨਾਂ ਤੋਂ ਲੰਘਾ ਕੇ ਸ਼ੁੱਧ ਕੀਤਾ ਜਾਂਦਾ, ਫਿਰ ਜਦ ਓਵਰਹੈਡ ਟੈਂਕ 'ਚ ਪੰਪ ਕੀਤਾ ਜਾਂਦਾ ਤਾਂ ਉਹਦੇ ਨਾਲ ਕਲੋਰੀਨ ਦੇ ਸਿਲੰਡਰਸ ਅਟੈਚ ਹੋ ਜਾਂਦੇ ਆ, ਤਾਂ ਉਹ ਕਲੋਰੀਨੇਸ਼ਨ ਪਾਣੀ ਦੀ ਹੋ ਜਾਂਦੀ ਹੈ, ਤਾਂ ਜਿਹੜੇ ਨੁਕਸਾਨਦੇਹ ਬੈਕਟੀਰੀਆ ਜਾਂ ਵਾਇਰਸਿਸ ਹੈ ਉਹ ਖਤਮ ਹੋ ਜਾਂਦੇ ਆ। ਤਾਂ ਇਹ ਅਗਰ ਪ੍ਰੋਸੈਸ ਪੂਰੇ ਫੋਲੋ ਹੋ ਜਾਂਦਾ ਤਾਂ ਪਾਣੀ ਪੀਣ ਯੋਗ ਹੋ ਜਾਂਦਾ।
ਆਮ ਲੋਕਾਂ ਨੂੰ ਕੀ ਸਲਾਹ ਦਿਓਗੇ, ਜਿਵੇਂ ਕਿ ਆਪਾਂ ਪਬਲਿਕ ਪਲੇਸਿਸ 'ਤੇ ਟੈਬਸ ਲੱਗੀਆਂ ਦੇਖਦੇ ਹਾਂ ਜਾਂ ਪਾਣੀ ਪੀ ਲੈਂਦੇ ਹਾਂ ਜਾਂ ਕੁਛ ਇਸ ਤਰ੍ਹਾਂ ਦਾ, ਕੀ ਸਲਾਹ ਦਿਓਗੇ ਇਸ ਮਾਮਲੇ ਦੇ ਵਿੱਚ?
ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਕਈ ਮੁਲਕ ਹੈ ਜਿਹੜੇ ਉਹ ਕਲੇਮ ਕਰਦੇ ਆ ਕਿ ਸਾਡਾ ਟੂਟੀਆਂ 'ਚੋਂ ਜਿਹੜਾ ਪਾਣੀ ਵਗਦਾ ਉਹ ਪੀਣ ਯੋਗ ਹੈ, ਪਰ ਮੈਂ ਨਹੀਂ ਸਮਝਦਾ ਕਿ ਸਾਡੇ ਮੁਲਕ 'ਚ ਕੋਈ ਵੀ ਸੂਬਾ ਜਾਂ ਸੂਬਾ ਸਰਕਾਰ ਇਹ ਕਲੇਮ ਕਰ ਸਕਦੀ ਹੈ ਕਿ ਜਿਹੜਾ ਟੂਟੀਆਂ 'ਚੋਂ, ਮਿਊਨਿਸਪਲ ਟੈਪਸ 'ਚੋਂ ਪਾਣੀ ਆ ਰਿਹਾ ਉਹ ਪੀਣ ਯੋਗ ਹੈਗਾ। ਤਾਂ ਇਹ ਇਸ ਚੀਜ਼ ਬਾਰੇ ਮੈਨੂੰ ਲੱਗਦਾ ਹੈ ਕਿ ਆਮ ਲੋਕ ਸਾਰੇ ਹੀ ਸੋਸ਼ੀਓ ਇਕਨੋਮਿਕ ਸਟੇਟਸ ਦੇ ਜਾਗਰੂਕ ਨੇ। ਤੁਸੀਂ ਜਗ੍ਹਾ ਜਗ੍ਹਾ 'ਤੇ ਦੇਖਦੇ ਹੋ RO water ਦੇ ਪਲਾਂਟਸ ਲੱਗੇ, ਹਰ ਗਲੀ 'ਚ ਪਲਾਂਟ ਹੈ। ਉਹਦਾ ਕਾਰਨ ਵੀ ਇਹੀ ਹੈ ਕਿ ਲੋਕ ਅਵੇਅਰ ਨੇ, ਪਾਣੀ 'ਚ ਕੋਈ ਦਿੱਕਤ ਹੈਗੀ ਹੈ। ਜਿਵੇਂ ਕਈ ਜਗ੍ਹਾ 'ਤੇ ਪਾਈਪਾਂ ਪੁਰਾਣੀਆਂ ਹੋ ਚੁੱਕੀਆਂ, ਸੀਵੇਜ ਅਤੇ ਡਰਿੰਕਿੰਗ ਵਾਟਰ ਮਿਕਸ ਹੋ ਜਾਂਦੇ ਨੇ, ਤਾਂ ਉੱਥੇ ਪਾਈਪਾਂ ਰਿਪਲੇਸ ਜਦ ਹੋ ਜਾਣਗੀਆਂ, ਜਦੋਂ ਵੀ ਆਉਣ ਵਾਲੇ ਸਮੇਂ 'ਚ ਹੋ ਜਾਣਗੀਆਂ, ਉਹ ਪਾਣੀ ਦੀ ਕੁਆਲਿਟੀ ਬਿਹਤਰ ਹੋ ਜਾਏਗੀ। ਓਨਾ ਚਿਰ ਆਪਾਂ ਨੂੰ ਕੋਈ ਨਾ ਕੋਈ ਪ੍ਰੀਕੋਸ਼ਨ ਲੈਣੀ ਚਾਹੀਦੀ ਹੈ। ਅਗਰ ਕੋਈ ਆਊਟਬ੍ਰੇਕ ਹੋ ਜਾਂਦੀ ਹੈ, ਕਿਤੇ ਜ਼ਿਆਦਾ ਕੇਸਿਸ ਆ ਜਾਂਦੇ ਆ ਕਿਸੇ ਗਲੀ ਮੁਹੱਲੇ 'ਚ ਜਾਂ ਪਿੰਡ 'ਚ, ਤਾਂ ਉੱਥੇ ਅਸੀਂ ਬੋਇਲਿੰਗ ਦੀ ਸਲਾਹ ਦਿੰਦੇ ਹਾਂ, ਪਾਣੀ ਨੂੰ ਉਬਾਲ ਕੇ ਠੰਡਾ ਕਰਕੇ ਪੀ ਲਿਆ ਜਾਏ। ਅਦਰਵਾਈਜ਼ ਉਸ ਏਰੀਏ ਦੇ ਲੋਕ ਇਸ ਗੱਲ ਤੋਂ ਜਾਣੂ ਹੁੰਦੇ ਆ ਵੀ ਆਹ ਜਿਹੜਾ ਵਾਟਰ ਸੋਰਸ ਹੈ ਇਹ ਸੇਫ ਹੈ ਜਾਂ ਇਹ ਨਹੀਂ ਹੈ, ਔਰ ਆਪਾਂ ਕੀ ਮੈਯਰਸ ਲੈਣੇ ਆ, ਆਪਾਂ ਪਹਿਲਾਂ ਡਿਸਕਸ ਕੀਤਾ, ਜਿਵੇਂ ਕਿ RO ਹੈ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ।
ਜਿੱਥੋਂ ਫੇਲ ਆਉਂਦੇ ਸੈਂਪਲ, ਫਿਰ ਆਪਾਂ ਉਹਨਾਂ ਨੂੰ ਖਾਸ ਹਦਾਇਤ ਕੋਈ ਦਿੰਦੇ ਹੈਗੇ ਆ ਨਾਲ ਨਾਲ?
ਅਸੀਂ ਹਿਦਾਇਤ ਦਿੰਦੇ ਹਾਂ ਜੀ, ਅਗਰ ਉਹ ਵਾਟਰ ਵਰਕਸ ਦਾ ਸੈਂਪਲ ਲਿਆ ਗਿਆ ਤਾਂ ਕਲੋਰੀਨੇਸ਼ਨ ਉੱਥੇ ਜ਼ਿਆਦਾ ਮਿਕਦਾਰ 'ਚ ਕੀਤੀ ਜਾ ਸਕਦੀ ਹੈ, ਉਹਦੇ ਨਾਲ ਪਾਣੀ ਸੇਫ ਹੋ ਜਾਂਦਾ। ਔਰ ਆਪਣੇ ਜਿਹੜੇ ਫਿਲਟਰਸ ਵਗੈਰਾ ਹੁੰਦੇ ਆ, ਗ੍ਰੈਵਲ ਅਤੇ ਸੈਂਡ ਫਿਲਟਰਸ, ਉਹਨਾਂ ਦੀ ਵੀ ਮੇਨਟੇਨੈਂਸ ਅਗਰ ਅੱਛੀ ਤਰ੍ਹਾਂ ਕੀਤੀ ਜਾਂਦੀ ਹੈ ਤਾਂ ਪਾਣੀ ਦੀ ਕੁਆਲਿਟੀ 'ਚ ਸੁਧਾਰ ਹੋ ਜਾਂਦਾ।
ਓਕੇ।